ਮੈਂ ਉੱਤੇ ਵੀ ਕਿਹਾ ਸੀ 31 ਮਾਰਚ ਤੋਂ ਪਹਿਲਾਂ ਪਹਿਲਾਂ ਤੁਹਾਡਾ ਕੰਮ ਨਿਬੇੜ ਦੂੰਗਾ, ਤੇ ਜੇ ਨਾ ਕੀਤਾ ਮੈਂ ਕਿਹਾ ਮੈਥੋਂ ਅਸਤੀਫਾ ਲੈ ਲਿਓ। ਇਹ ਤੋਂ ਵੱਡੀ ਤਾਂ ਮੈਂ ਗਰੰਟੀ ਨਹੀਂ ਦੇ ਸਕਦਾ। ਬਹੁਤ ਹੀ ਸਤਿਕਾਰਯੋਗ, ਸਨਮਾਨਯੋਗ ਕਿੱਲਿਆਂਵਾਲੀ ਪਿੰਡ ਦੇ ਇਸ ਮੱਛੀ ਪਾਲਣ ਸੈਂਟਰ ਦੇ ਵਿੱਚ ਇਕੱਤਰ ਹੋਏ ਸਾਡੇ ਬਹੁਤ ਸਤਿਕਾਰਯੋਗ ਇਸ ਨਗਰ ਦੇ ਆਸੇ-ਪਾਸੇ ਪਿੰਡਾਂ ਦੇ ਕਿਸਾਨ ਭਰਾ, ਮੈਂ ਅੱਜ ਇਸ ਨਗਰ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਇਸ ਇਲਾਕੇ ਲਈ ਬਹੁਤ ਹੀ ਵਰਦਾਨ ਹੋਣ ਵਾਸਤੇ, ਕਿਉਂਕਿ ਜਿਵੇਂ ਪਾਣੀ ਖਾਰਾ ਵੀ ਹੋ ਗਿਆ, ਪਾਣੀ ਦੀ ਥੋੜ ਵੀ ਹੈ, ਔਰ ਉਸ ਦੇ ਅਸੀਂ ਜ਼ਿਮੀਂਦਾਰ ਨੂੰ, ਕਿਸਾਨ ਨੂੰ ਉਹਦਾ ਜਿਹੜਾ ਕਿੱਤਾ ਹੈ ਉਹਦੇ ਨਾਲ ਇੱਕ ਹੋਰ ਸਹਾਇਕ ਕਿੱਤਾ ਜੋੜ ਕੇ ਖੇਤੀਬਾੜੀ ਦੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਨੀਅਤ ਹੈ ਕਿ ਅਸੀਂ ਪੰਜਾਬ ਜਿਹੜਾ ਖੇਤੀ ਪ੍ਰਧਾਨ ਸੂਬਾ ਹੈ, ਖੇਤੀ ਤੇ ਹੀ ਖੜਾ, 80% ਲੋਕ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਨੇ, ਉਹਨਾਂ ਦਾ ਗੁਜ਼ਾਰਾ ਚੰਗਾ ਹੋਵੇ, ਉਹ ਖੁਸ਼ਹਾਲ ਹੋਣ, ਉਹਦੇ ਨਾਲ ਸੰਬੰਧਿਤ ਕਈ ਕਿੱਤੇ ਜੋੜੇ ਜਾਣ। ਇੱਥੇ 10 ਕਰੋੜ 10 ਲੱਖ ਰੁਪਈਆ ਲਾ ਕੇ ਇਹ ਜਿਹੜਾ ਇੰਸਟੀਚਿਊਸ਼ਨ ਤਿਆਰ ਕੀਤਾ ਗਿਆ, ਜਿਹਦੇ 'ਚ ਮੱਛੀ ਦਾ ਪੂੰਗ ਜਿਹੜਾ ਚੰਗੀ ਵਧੀਆ ਨਸਲ ਹੋਊ ਉਹ ਲੋਕਾਂ ਲਈ ਪ੍ਰੋਵਾਈਡ ਕਰਨ ਵਾਸਤੇ ਅੱਜ ਇਸ ਨੂੰ ਚਾਲੂ ਕਰ ਦਿੱਤਾ ਗਿਆ ਹੈ।
ਬੜੇ ਸਮੇਂ ਤੇ ਸਾਨੂੰ ਉਡੀਕ ਸੀ ਕਿ ਸਾਡੇ ਜ਼ਿਲ੍ਹੇ ਦੇ ਵਿੱਚ ਮੱਛੀ ਪੂੰਗ ਫਾਰਮ ਸਥਾਪਿਤ ਹੋ ਜੇ, ਕਿ ਸਾਨੂੰ ਉਸ ਜਗ੍ਹਾ ਤੋਂ ਸਾਡੇ ਮੱਛੀ ਦਾ ਬੱਚ ਸਾਨੂੰ ਮਿਲੇ।
ਔਰ 40,000 ਨੌਕਰੀਆਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਅੱਜ ਤੱਕ ਦਿੱਤੀਆਂ। ਆਪਣੇ ਇਸ ਮਹਿਕਮੇ ਵਿੱਚ ਵੀ ਅਸੀਂ 671 ਡਾਕਟਰ ਤੇ ਉਹਦੇ ਵਿੱਚ ਮੱਛੀ ਪਾਲਣ ਦੇ ਨਾਲ ਵੀ ਡੇਅਰੀ ਵਾਲੇ ਵੀ ਜਿਹੜੇ ਜਿੱਥੋਂ ਤੱਕ ਮੇਰੇ ਮਹਿਕਮੇ ਆ ਦਿੱਤੀਆਂ। ਤੁਹਾਡੀਆਂ ਅਰਜ਼ੀਆਂ, ਤੁਹਾਡੀ ਜਿਹੜੀ ਪ੍ਰੋਸੈਸਿੰਗ ਚੱਲਦੀ ਹੈ 111 ਨੂੰ ਪਰਸੋਂ ਚੌਥੇ ਮਿਲ ਗਈ, ਹੁਣ ਕੱਲ੍ਹ ਤੁਰ ਗਏ। ਮੈਂ ਉੱਤੇ ਵੀ ਕਿਹਾ ਸੀ 31 ਮਾਰਚ ਤੋਂ ਪਹਿਲਾਂ ਪਹਿਲਾਂ ਤੁਹਾਡਾ ਕੰਮ ਨਿਬੇੜ ਦੂੰਗਾ, ਤੇ ਜੇ ਨਾ ਕੀਤਾ ਮੈਂ ਕਿਹਾ ਮੈਥੋਂ ਅਸਤੀਫਾ ਲੈ ਲਿਓ। ਇਹ ਤੋਂ ਵੱਡੀ ਤਾਂ ਮੈਂ ਗਰੰਟੀ ਨਹੀਂ ਦੇ ਸਕਦਾ।